ਹਾਂਜੀ ਦੋਸਤੋ, ਅੱਜ ਫੇਰ ਆਪਾਂ Januha farm channel ਤੇ ਇੱਕ ਨਵੀਂ ਵੀਡੀਓ ਪਾਉਣ ਜਾ ਰਹੇ ਹਾਂ। ਹਾਂਜੀ ਦੋਸਤੋ, ਅੱਜ ਫੇਰ ਆਪਾਂ ਇੱਕ ਬਹੁਤ ਹੀ ਖੂਬਸੂਰਤ ਰਾਜਸਥਾਨ ਦੇ ਖੇਤਰਾਂ ਵਿੱਚ ਅਤੇ ਵਿਰਲੀਆਂ ਥਾਵਾਂ, ਉਜਾੜ ਜਗ੍ਹਾ ਜਾਂ ਝਿੜੀਆਂ ਦੇ ਵਿੱਚ ਕਿਤੇ ਕਿਤੇ ਦੇਖਣ ਵਾਲੇ ਰੁੱਖ ਨੂੰ ਤੁਹਾਡੇ ਦਰਸ਼ਨ ਕਰਵਾਉਣ ਜਾ ਰਹੇ ਹਾਂ, ਜੋ ਕਿ ਇਸ ਦਾ ਨਾਮ ਰਹੀੜਾ ਹੈ। ਇਸ ਰੁੱਖ ਨੂੰ ਬਹੁਤ ਹੀ ਖੂਬਸੂਰਤ ਨਾਰੰਗੀ ਰੰਗ ਦੇ ਫੁੱਲ ਲੱਗਦੇ ਹਨ, ਜੋ ਕਿ ਦੇਖਣ ਵਿੱਚ ਬਹੁਤ ਹੀ ਜ਼ਿਆਦਾ ਖੂਬਸੂਰਤ ਹੁੰਦੇ ਹਨ, ਜੋ ਕਿ ਇਸ ਨੂੰ ਬਹੁਤ ਹੀ ਘੱਟ ਲੋਕਾਂ ਨੇ ਦੇਖਿਆ ਹੋਵੇਗਾ, ਕਿਉਂਕਿ ਆਉਣ ਵਾਲੀ ਪੀੜ੍ਹੀ ਨੂੰ ਤਾਂ ਇਸ ਬਾਰੇ ਸ਼ਾਇਦ ਬਹੁਤ ਹੀ ਘੱਟ ਜਾਣਕਾਰੀ ਹੋਵੇਗੀ। ਪੁਰਾਣੇ ਬਜ਼ੁਰਗ ਜਾਂ ਜਾਣਕਾਰੀ ਰੱਖਣ ਵਾਲੇ ਲੋਕ ਨੂੰ ਇਸ ਬਾਰੇ ਪੂਰੀ ਜਾਣਕਾਰੀ ਹੈ। ਇਸ ਦੇ ਜੋ ਫੁੱਲ ਹਨ, ਉਹ ਬਹੁਤ ਹੀ ਸ਼ੁੱਧ ਹਨ। ਇਸ ਦੇ ਫੁੱਲਾਂ ਤੋਂ ਆਪਣੇ ਕਿਸੇ ਵੀ ਤਰ੍ਹਾਂ ਦਾ ਜੋ ਚਮੜੀ ਰੋਗ ਹੁੰਦਾ ਹੈ, ਉਸ ਤੇ ਲਗਾਉਣ ਵਾਸਤੇ ਲੇਪ ਜੋ ਤਿਆਰ ਹੁੰਦਾ ਹੈ, ਉਹ ਚਮੜੀ ਰੋਗਾਂ ਵਿੱਚ ਬਹੁਤ ਹੀ ਫਾਇਦਾ ਪਹੁੰਚਾਉਂਦਾ ਹੈ। ਰੋਹੀੜੇ ਦੀ ਜੋ ਦਾਤਣ ਹੈ, ਉਹ ਮੂੰਹ ਦੇ ਰੋਗਾਂ ਵਿੱਚ ਬਹੁਤ ਫਾਇਦਾ ਕਰਦੀ ਹੈ। ਰਹੀੜਾ ਜੋ ਕਿ ਬਹੁਤ ਹੀ ਘੱਟ ਦੇਖਣ ਨੂੰ ਮਿਲ ਰਿਹਾ ਹੈ, ਕਿਤੇ ਕਿਤੇ ਕਈ ਥਾਵਾਂ ਤੇ ਰਹੀੜੇ ਦਾ ਜੋ ਰੁੱਖ ਹੈ ਹੁਣ ਦੇਖਣ ਨੂੰ ਮਿਲਦਾ ਹੈ। ਇਹ ਵੀ ਰਹੀੜਾ ਇੱਕ ਅਲੋਪ ਹੋ ਰਿਹਾ ਰੁੱਖ ਹੈ, ਜਿਸ ਨੂੰ ਕਿ ਸਾਂਭਣ ਦੀ ਬਹੁਤ ਹੀ ਜ਼ਿਆਦਾ ਜ਼ਰੂਰਤ ਹੈ, ਕਿਉਂਕਿ ਜੋ ਵੀ ਇੱਕ ਵਿਰਾਸਤੀ ਰੁੱਖ ਹਨ, ਜੋ ਕਿ ਬਿਨਾਂ ਕਿਸੇ ਸਾਂਭ ਸੰਭਾਲ ਦੇ ਆਸਾਨੀ ਨਾਲ ਹੋ ਜਾਂਦੇ ਹਨ, ਇਹਨਾਂ ਨੂੰ ਬਹੁਤ ਹੀ ਸੰਭਾਲਣ ਦੀ ਲੋੜ ਹੈ, ਤਾਂ ਜੋ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹਨਾਂ ਰੁੱਖਾਂ ਬਾਰੇ ਜਾਣਕਾਰੂ ਕਰਾਇਆ ਜਾਵੇ ਜੀ।
ਇਹ ਰੁੱਖ ਆਪਾਂ ਨੂੰ ਜ਼ਿਆਦਾਤਰ ਹੁਣ ਸਰਕਾਰੀ ਨਰਸਰੀਆਂ ਜਾਂ ਜੋ ਪੰਜਾਬ ਵਿੱਚ ਜੰਗਲ ਲੱਗ ਰਹੇ ਹਨ, ਉਹਨਾਂ ਵੀਰਾਂ ਕੋਲੋਂ ਪ੍ਰਾਪਤ ਹੋ ਜਾਂਦੇ ਹਨ। ਇਹਨਾਂ ਰੁੱਖਾਂ ਉੱਪਰ ਜੋ ਪੰਛੀ ਬਹੁਤ ਵਧੀਆ ਤਰੀਕੇ ਨਾਲ ਰਹਿੰਦੇ ਹਨ, ਕਿਉਂਕਿ ਇਸ ਦੀ ਜੋ ਛਾਂ ਹੈ ਉਸ ਨੂੰ ਪੰਛੀ ਬਹੁਤ ਜ਼ਿਆਦਾ ਪਸੰਦ ਕਰਦੇ ਹਨ। ਰਹੀੜੇ ਦੇ ਰੁੱਖਾਂ ਨੂੰ ਅਗਰ ਕਿਤੇ ਵੀ ਤੁਹਾਨੂੰ ਦੀਂਹਦੇ ਹਨ ਤਾਂ ਕਿਰਪਾ ਕਰਕੇ ਇਹਨਾਂ ਨੂੰ ਜ਼ਰੂਰ ਬਚਾਓ ਜੀ, ਤਾਂ ਜੋ ਆਪਾਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹ ਰੁੱਖ ਦਿਖਾ ਸਕੀਏ ਜੀ। ਧੰਨਵਾਦ ਜੀ।